ਕੈਨੇਡਾ ਦੇ ਜੰਗਲਾਂ ਨੂੰ ਲੱਗੀ ਭਿਆਨਕ ਅੱਗ, ਇਸ ਸੂਬੇ ਦੇ ਵਿੱਚ ਸਟੇਟ ਐਮਰਜੈਂਸੀ ਕਰ ਦਿੱਤੀ ਡਿਕਲੇਅਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਐਨਆਰਆਈ ਟੀਵੀ, ਮੈਂ ਹਾਂ ਸੁਖਮਨ ਚੀਮਾ। ਤਾਂ ਕੈਨੇਡਾ ਦੇ ਸਸਕੈਚਵਨ ਦੇ ਵਿੱਚ ਸਟੇਟ ਐਮਰਜੈਂਸੀ ਡਿਕਲੇਅਰ ਕਰ ਦਿੱਤੀ ਗਈ ਆ। ਚਾਰ ਹਜ਼ਾਰ ਲੋਕਾਂ ਨੂੰ ਜਿਹੜਾ ਆਪਣੇ ਘਰਾਂ ਨੂੰ ਛੱਡ ਕੇ ਮਜਬੂਰਨ ਉੱਥੋਂ ਨਿਕਲਣਾ ਪੈ ਰਿਹਾ, ਕਿਉਂਕਿ ਕੈਨੇਡਾ ਦੇ ਵਿੱਚ ਜੰਗਲਾਂ ਨੂੰ ਭਿਆਨਕ ਅੱਗ ਲੱਗ ਚੁੱਕੀ ਆ। ਉਹ ਅੱਗ ਜਿਹੜੀ ਆਊਟ ਆਫ ਕੰਟਰੋਲ ਹੁੰਦੀ ਨਜ਼ਰ ਆਈ ਆ, ਤਾਂ ਉਸ ਅੱਗ ਦੇ ਉੱਪਰ ਸੌਖੇ ਤਰੀਕੇ ਦੇ ਨਾਲ ਕਾਬੂ ਪਾਉਣ ਦੇ ਲਈ ਜਿਹੜਾ ਸਰਕਾਰ ਦੇ ਵੱਲੋਂ ਸਟੇਟ ਐਮਰਜੈਂਸੀ ਡਿਕਲੇਅਰ ਕੀਤੀ ਆ ਤੇ ਉੱਥੇ ਜਿਹੜੇ ਲੋਕ ਨੇ ਉਹਨਾਂ ਨੂੰ ਜਿਹੜਾ ਉਸ ਇਲਾਕਾ ਛੱਡਣ ਦੇ ਲਈ ਐਲਾਨ ਕਰ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਸਸਕੈਚਨ ਦੀ ਜਿਹੜੀ ਸਸ ਕੈਚਵਨ ਦੀ ਜਿਹੜੀ ਜਿਹੜੀ ਪਬਲਿਕ ਸੇਫਟੀ ਏਜੰਸੀ ਆ, ਐਸਪੀਐਸਏ ਜਿਹੜੀ, ਉਸ ਦੇ ਨਾਲ ਮਿਲ ਕੇ ਸੂਬਾਈ ਜਿਹੜੀ ਸਟੇਟ ਐਮਰਜੈਂਸੀ ਆ ਉਹ ਜਿਹੜੀ ਡਿਕਲੇਅਰ ਕਰ ਦਿੱਤੀ ਗਈ ਆ। ਸਸਕੈਚਵਨ ਦੇ ਜਿਹੜੇ ਪ੍ਰੀਮੀਅਰ ਸਕਾਟ ਨੇ, ਜਿਹੜੇ ਮੋ ਨੇ, ਉਹਨਾਂ ਦੇ ਵੱਲੋਂ ਸੂਬੇ ਭਰ ਦੇ ਵਿੱਚ ਐਮਰਜੈਂਸੀ ਡਿਕਲੇਅਰ ਕੀਤੀ ਆ, ਕਿਉਂਕਿ ਇਸ ਸੂਬੇ ਦੇ ਵਿੱਚ ਜਿਹੜੀ ਵਰਲਡ ਵਾਈਲਡ ਫਾਇਰ ਆ, ਜਿਹੜੀ ਜੰਗਲਾਂ ਨੂੰ ਲੱਗੀ ਹੋਈ ਅੱਗ ਆ, ਆਊਟ ਆਫ ਕੰਟਰੋਲ ਹੋ ਰਹੀ ਆ। ਤੇ ਨਾਲ ਦੀ ਨਾਲ ਘੋਸ਼ਣਾ ਦੇ ਜਦੋਂ ਇਹ ਐਲਾਨ ਕੀਤਾ ਸਰਕਾਰ ਦੇ ਵੱਲੋਂ, ਇਹ ਦੱਸਿਆ ਕਿ ਚਾਰ ਹਜ਼ਾਰ ਲੋਕਾਂ ਨੂੰ ਜਿਹੜਾ ਮਜਬੂਰਨ ਉਸ ਇਲਾਕੇ ਦੇ ਵਿੱਚੋਂ ਕੱਢ ਕੇ ਦੂਰ ਦੂਰ ਦਰਾਡੇ ਉੱਤਰ ਪੂਰਬੀ ਖੇਤਰ ਦੇ ਵਿੱਚ ਪਹੁੰਚਾਇਆ ਜਾ ਰਿਹਾ। ਹਾਲਾਂਕਿ ਜਿਹੜੀ ਇਹ ਐਮਰਜੈਂਸੀ ਆ ਫਿਲਹਾਲ ਚੌਦਾਂ ਦਿਨਾਂ ਦੇ ਲਈ ਡਿਕਲੇਅਰ ਕੀਤੀ ਗਈ ਹੈ। ਇਸ ਤੋਂ ਬਾਅਦ ਸਰਕਾਰ ਦਾ ਇਹ ਵੀ ਕਹਿਣਾ ਕਿ ਫਿਲਹਾਲ ਚੌਦਾਂ ਦਿਨਾਂ ਦੇ ਲਈ ਜਿਹੜੀ ਸਟੇਟ ਐਮਰਜੈਂਸੀ ਡਿਕਲੇਅਰ ਕੀਤੀ ਗਈ ਹੈ, ਜੇਕਰ ਇਸ ਤੋਂ ਬਾਅਦ ਫਿਰ ਤੋਂ ਲੋੜ ਪੈਂਦੀ ਹੈ ਤਾਂ ਅੱਗੇ ਜਿਹੜੀ ਇਹ ਐਮਰਜੈਂਸੀ ਆ ਇਸ ਨੂੰ ਹੋਰ ਵੀ ਜਿਹੜਾ ਅੱਗੇ ਐਕਸਟੈਂਡ ਕੀਤਾ ਜਾ ਸਕਦਾ। ਤੇ ਸਭ ਤੋਂ ਵੱਧ ਪ੍ਰਭਾਵਿਤ ਖੇਤਰ ਜਿਸ ਦੇ ਵਿੱਚ ਕਿ ਮਨੀਟੋਬਾ ਸੀਮਾ ਦੇ ਜਿਹੜੇ ਨੇੜੇ ਪੈਲੀਕਨ ਨੈਰੋਜ਼ ਦੇ ਵਿੱਚ, ਜਿੱਥੇ ਕਿ ਦੋ ਹਜ਼ਾਰ ਤੋਂ ਵੱਧ ਨਿਵਾਸੀਆਂ ਨੂੰ ਘਰ ਛੱਡ ਕੇ ਜਿਹੜਾ ਇੱਕਦਮ ਭੱਜਣ ਦੇ ਲਈ ਮਜਬੂਰ ਹੋ ਚੁੱਕੇ ਨੇ। ਤੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸਸਕੈਚਨ ਐਮਰਜੈਂਸੀ ਦੀ ਸਥਿਤੀ ਦੇ ਵਿੱਚ ਲਾਗੂ ਕਰਨ ਵਾਲਾ ਦੂਜਾ ਸੂਬਾ, ਇਸ ਤੋਂ ਪਹਿਲਾਂ ਜਿਹੜਾ ਮਨੀਟੋਬਾ ਦੇ ਵਿੱਚ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਜਿਹੜੀ ਐਮਰਜੈਂਸੀ ਡਿਕਲੇਅਰ ਕੀਤੀ ਗਈ ਆ, ਕਿਉਂਕਿ ਉੱਥੇ ਵੀ ਜਿਹੜਾ ਤਕਰੀਬਨ ਕੈਨੇਡਾ ਦੇ ਸੂਬੇ ਮਨੀਟੋਬਾ ਦੇ ਵਿੱਚ ਇੱਕ ਵਾਰ ਜੰਗਲਾਂ ਨੂੰ ਅੱਗ ਲੱਗ ਗਈ ਹੈ, ਜੋ ਕਿ ਅੱਗ ਅਜਿਹਾ ਹੀ ਭਿਆਨਕ ਰੂਪ ਜਿਹੜਾ ਫੜ ਲਿਆ। ਤਾਂ ਉਸ ਦੀ ਜਿਹੜੀ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਮਨੀਟੋਬਾ ਦੀ ਸਰਕਾਰ ਦੇ ਵੱਲੋਂ ਵੀ ਜਿਹੜਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਉਹਨਾਂ ਤੋਂ ਜਿਹੜੀ ਮਦਦ ਮੰਗੀ ਗਈ ਹੈ ਤੇ ਨਾਲ ਦੀ ਨਾਲ ਸਟੇਟ ਐਮਰਜੈਂਸੀ ਉੱਥੇ ਵੀ ਜਿਹੜੀ ਡਿਕਲੇਅਰ ਕੀਤੀ ਆ। ਮਨੀ ਮਨੀਟੋਬਾ ਦੇ ਪ੍ਰੀਮੀਅਰ ਬੈਬ ਕੀਨਿਊ ਨੇ ਆਖਿਆ ਕਿ ਅੱਗ ਨੇ ਕਈ ਭਾਈਚਾਰਿਆਂ ਦੇ ਤਕਰੀਬਨ ਸਤਾਰਾਂ ਹਜ਼ਾਰ ਲੋਕਾਂ ਨੂੰ ਘਰ ਛੱਡ ਕੇ ਭੱਜਣ ਦੇ ਲਈ ਮਜਬੂਰ ਕਰ ਦਿੱਤਾ ਗਿਆ ਤੇ ਮਨੀਟੋਬਾ ਦੇ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਨਿਕਾਸੀ ਕਹਿ ਦਈਏ ਕਿ ਰੈਸਕਿਊ ਦੱਸਿਆ ਜਾ ਰਿਹਾ, ਕਿਉਂਕਿ ਸਤਾਰਾਂ ਹਜ਼ਾਰ ਲੋਕਾਂ ਨੂੰ ਇੱਕ ਇਲਾਕੇ ਦੇ ਵਿੱਚੋਂ ਕੱਢ ਕੇ ਜਿਹੜਾ ਦੂਜੇ ਇਲਾਕੇ ਦੇ ਵਿੱਚ ਛੱਡਣਾ ਕੋਈ ਛੋਟੀ ਗੱਲ ਨਹੀਂ ਹੁੰਦੀ। ਲੋਕਾਂ ਦੀ ਵੱਡੀ ਗਿਣਤੀ ਕਾਰਨ ਇੱਥੇ ਫੌਜ ਨੂੰ ਬੁਲਾਇਆ ਗਿਆ। ਐਮਰਜੈਂਸੀ ਘੋਸ਼ਣਾ ਅਧਿਕਾਰੀਆਂ ਨੇ ਸੁਰੱਖਿਆ ਢੰਗ ਦੇ ਨਾਲ ਖਾਲੀ ਕਰਵਾਉਣ ਵਾਲਿਆਂ ਨੂੰ ਜਿਹੜਾ ਲਿਜਾ ਕੇ ਕਿਤੇ ਹੋਰ ਪਨਾਹ ਦੇਣ ਦਾ ਵੀ ਜਿਹੜਾ ਐਲਾਨ ਕੀਤਾ। ਸਾਰਾ ਕੁਝ ਦੇਖਿਆ ਜਾ ਰਿਹਾ। ਸਸਕੈਚਨ ਦੇ ਵਿੱਚ ਤਕਰੀਬਨ ਜਿਹੜਾ ਚਾਰ ਹਜ਼ਾਰ ਦੇ ਕਰੀਬ ਜਿਹੜਾ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਰਿਹਾ। ਮਨੀਟੋਬਾ ਦੇ ਵਿੱਚ ਵੀ ਜਿਹੜਾ ਤਕਰੀਬਨ ਬਾਈ ਥਾਵਾਂ ਤੇ ਜਿਹੜੀ ਜੰਗਲਾਂ ਨੂੰ ਭਿਆਨਕ ਅੱਗ ਲੱਗੀ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਧਿਕਾਰੀਆਂ ਨੇ ਕਿਹਾ ਕਿ ਕੈਨੇਡਾ ਭਰ ਦੇ ਵਿੱਚ ਫਾਇਰ ਫਾਈਟਰਾਂ ਨੂੰ ਵੀ ਜਿਹੜਾ ਬਣਾਉਣ ਦੇ ਲਈ ਸਰਕਾਰ ਦੇ ਵੱਲੋਂ ਨਵੀਆਂ ਯੋਜਨਾ ਦਾ ਐਲਾਨ ਕੀਤਾ ਜਾ ਰਿਹਾ। ਪਰ ਹਾਲਾਤ ਬਹੁਤ ਜ਼ਿਆਦਾ ਕਹਿ ਦਈਏ ਕਿ ਨਾਜ਼ੁਕ ਬਣੇ ਹੋਏ ਨੇ ਕਿ ਜਿੱਥੇ ਸਸਕੈਚੁਅਨ ਦੇ ਵਿੱਚ ਜਿਹੜਾ ਉੱਥੋਂ ਦੀ ਜਿਹੜਾ ਸਰਕਾਰ ਦੇ ਵੱਲੋਂ ਜਿਹੜੀ ਸੂਬਾ ਐਮਰਜੈਂਸੀ, ਸਟੇਟ ਐਮਰਜੈਂਸੀ ਡਿਕਲੇਅਰ ਕੀਤੀ ਗਈ ਹੈ, ਤੇ ਇਸ ਤੋਂ ਪਹਿਲਾਂ ਜਿਹੜੀ ਜਿਹੜੀ ਮਨੀਟੋਬਾ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਸਟੇਟ ਐਮਰਜੈਂਸੀ ਡਿਕਲੇਅਰ ਕੀਤੀ ਸੀ, ਕਿਉਂਕਿ ਉੱਥੇ ਜੰਗਲਾਂ ਨੂੰ ਜਿਹੜੀ ਭਿਆਨਕ ਲੱਗ ਅੱਗ ਲੱਗੀ ਆ, ਉਸਨੇ ਅਜਿਹਾ ਰੂਪ ਫੜਿਆ ਕਿ ਮੌਕੇ ਤੇ ਜਿਹੜਾ ਫੌਜ ਨੂੰ ਜਿਹੜਾ ਤੱਕ ਮਨੀਟੋਬਾ ਦੇ ਵਿੱਚ ਲਾਉਣੀ ਪੈਂਦੀ ਹੈ, ਜਿਹੜਾ ਜਲਦ ਤੋਂ ਜਲਦ ਲੋਕਾਂ ਨੂੰ ਘਰ ਛੱਡ ਕੇ ਜਿਹੜਾ ਨਿਕਲਣ ਦੇ ਲਈ ਮਜਬੂਰ ਹੋਣਾ ਪੈ ਰਿਹਾ ਹੈ।